आज जो रणनीति बनाई गई है, जिस जैसे कह रहे हैं जी, संयुक्त किसान मोर्चा और के एम एम किसान मोर्चा दोनों फर्मों की ये जो लड़ाई है संघर्ष में, जो कल को इक्कीस तारीख को ग्यारह बजे का टाइम बाउंड किया गया है कि जो सरकार ने अभी हमारे साथ बदसलूकी की है और कोई भी मांगो अभी तक किसान की नहीं मांगी। ਜੇ ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਜੋ ਦਿੱਲੀ ਕੂਚ करने की रणनीति बनाई है, जो किसान है खाली हाथ, उसके पास कोई भी राइफल नहीं है, कोई भी गोला बारूद नहीं है, वो अपने खाली हाथ उस बॉर्डर को बीच में सारे ट्रैक्टर ट्रालियां लेकर अपने जो राशन है सामान लेके वो दिल्ली कूच करेंगे। अगर सरकार ने उसके ऊपर जो भी, जैसे पहले हमारे पचास साठ इससे Khanauri Border में जख्मी हुए हैं और उसमें प्लास्टिक की गोली और ग्रेनेड, मोटर बम, बहुत कुछ सरकार ने किसानों को दबाने के लिए किया है। अगर फिर भी वो ऐसा करेगी तो ये बहुत माड़ी घटना होगी, क्योंकि किसान एक देश का अन्नदाता है जो अन्न पैदा करता है और अपनी हक्की मंगा के लिए वो अपना अपना जो हक है उसी मांगों पर वो पूरा लड़ रहा है। जैसे एम एस पी का गारंटी कानून होवे, कर्जा मुक्ति होवे किसान और मजदूरों की, जैसे स्वामीनाथन की रिपोर्ट होवे, जैसे सी टू प्लस फिफ्टी परसेंट का जो मोदी सरकार ने किसानों की आमदन को दुगना करने वाला फार्मूला तय किया था, वो भी अभी पूरा नहीं किया। ये सारी मंगों के लेकर जो संघर्ष चल रहा है, ये दोनों बॉर्डर में जो कल को रणनीति है, एक ही टाइम में जो ਅਸੀਂ हम दिल्ली कूच करने के लिए तैयार होंगे। बाकी हमारे साथ कोट बुड्ढा जी, सरदार इंद्रजीत सिंह जी, लखविंदर सिंह जी, रघुवीर सिंह जी भगाला, अभिमन्यु कहाड़ जी, ਸੰਦੀਪ ਜੀ, ਇਹ ਸਾਰੇ ਹੁਣ ਕੋਟ ਬੁੱਢਾ ਜੀ ਦੱਸਣਗੇ ਤੁਹਾਨੂੰ।
ਸਾਥੀਓ, ਸਭ ਨੂੰ ਨਮਸਕਾਰ। ਬੇਨਤੀ ਹੈ ਕਿ ਕਾਫੀ ਚਾਰ ਗੇੜ ਸਰਕਾਰ ਦੇ ਨਾਲ ਲੱਗ ਚੁੱਕੇ ਸਾਡੇ ਸਾਥੀਆਂ ਦੇ, ਅਸੀਂ ਵੀ ਜਾਂਦੇ ਰਹੇ ਹਾਂ, ਜਿਹਦੇ ਵਿੱਚ ਸਰਕਾਰ ਹਾਲਾਂ ਤੱਕ ਕੋਈ ਖਰੀ ਨਹੀਂ ਉਤਰੀ। ਅਸੀਂ ਕੋਈ ਆਪਣੀਆਂ ਮੰਗਾਂ ਲੈ ਕੇ ਨਹੀਂ ਚੱਲੇ, ਸਰਕਾਰ ਦੀ ਲਿਖਤੀ ਕਮਿਟਮੈਂਟ ਦੇ ਮੁਤਾਬਕ ਕਿ ਦਿੱਲੀ ਵੀਹ ਸੌ ਵੀਹ ਅੰਦੋਲਨ ਦੇ ਵਿੱਚ ਜਿਹੜੀਆਂ ਬਾਕੀ ਰਹਿੰਦੀਆਂ ਮੰਗਾਂ ਸੰਜੇ ਅਗਰਵਾਲ ਦੀ ਦਸਤਖਤ ਰਾਹੀਂ ਸਾਨੂੰ ਦਿੱਤੀਆਂ ਗਈਆਂ ਔਰ ਉਹਦੇ ਮੁਤਾਬਕ ਸਰਕਾਰ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਬੈਠ ਕੇ ਇਹਦਾ ਹੱਲ ਦਾ ਸਮਾਧਾਨ ਕੱਢਾਂਗੇ। ਅਗਰ ਅਸੀਂ ਅੱਗੋਂ ਇਹ ਬੇਨਤੀ ਕੀਤੀ ਕਿ ਜੇ ਤੁਸੀਂ ਸਮਾਧਾਨ ਨਹੀਂ ਕੱਢਿਆ ਤੇ ਅਸੀਂ ਮੋਰਚਾ ਸਸਪੈਂਡ ਕਰਕੇ ਚੱਲੇ ਹਾਂ, ਜਾਂ ਕਿ ਮੋਰਚਾ ਫਤਿਹ ਫਤਿਹ ਕਰਕੇ ਨਹੀਂ ਚੱਲੇ ਵੀਹ ਸੌ ਵੀਹ ਸੌ ਇੱਕੀ ਵਾਲਾ, ਅਸੀਂ ਮੋਰਚਾ ਸਸਪੈਂਡ ਕਰਕੇ ਚੱਲੇ ਹਾਂ। ਅਗਰ ਜੇ ਤੁਸੀਂ ਕਿਸੇ ਗੱਲ ਤੇ ਨਾ ਆਓਗੇ ਤੇ ਫਿਰ ਵਾਪਸ ਅਸੀਂ ਫਿਰ ਦਿੱਲੀ ਆਵਾਂਗੇ, ਦਿੱਲੀ ਕੂਚ ਕਰਾਂਗੇ, ਫਿਰ ਆਣ ਕੇ ਆਪੋ ਆਪਣਾ ਜਿਹੜਾ ਗਿਲਾ ਸ਼ਿਕਵਾ ਲੈ ਕੇ ਬੈਠਾਂਗੇ ਔਰ ਉਹਦਾ ਜਵਾਬ ਤੁਸੀਂ ਦਿਓਗੇ।
ਪਰ ਜਵਾਬ ਸਾਨੂੰ ਇਹ ਮਿਲਿਆ ਕਿ ਲਿਖਤੀ ਵੀ ਦੇ ਦਿੱਤਾ ਔਰ ਬੁਰੀ ਤਰ੍ਹਾਂ ਤੇਰਾਂ ਔਰ ਚੌਦਾਂ ਨੂੰ ਵੱਡੇ ਪੱਧਰ ਤੇ ਕਿਸਾਨਾਂ ਨੂੰ, ਨੌਜਵਾਨਾਂ ਨੂੰ, ਪੂਰੇ ਹਰਿਆਣਾ, ਪੰਜਾਬ, ਬਾਕੀ ਵੀ ਜਿੰਨੇ ਵੀ ਲਾਗੇ ਲਾਗੇ ਰਾਜ ਲੱਗਦੇ, ਇਹਨਾਂ ਨੂੰ ਬੁਰੀ ਤਰ੍ਹਾਂ ਟਾਰਚਰ ਕੀਤਾ ਪਿਆ ਗਿਆ, ਨੁਕਸਾਨ ਕੀਤਾ ਗਿਆ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਫ੍ਰੈਕਚਰ ਕੀਤਾ ਗਿਆ, ਜਿਹਦੇ ਵਿੱਚ ਸਾਡਾ ਗਿਆਨ ਸਿੰਘ ਔਰ ਮਨਜੀਤ ਸਿੰਘ ਦੋ ਕਿਸਾਨ ਵੀ ਸ਼ਹੀਦ ਹੋਏ। ਇੱਕ ਕਿਸਾਨ ਜਿਹੜਾ ਵਾ ਉਹ ਪਟਿਆਲੇ ਪਈ ਉਹਦੀ ਡੈੱਡ ਬਾਡੀ, ਔਰ ਸਰਕਾਰ ਖੁਦ ਇਹ ਬੋਲੀ ਕਿ ਅਸੀਂ ਇਹਦਾ ਜੋ ਇਹਨੂੰ ਬਣਦਾ ਮਾਨ ਸਤਿਕਾਰ ਦਿੱਤਾ ਜਾਊਗਾ, ਔਰ ਸਰਕਾਰ ਉਹਦੇ ਨਾਲ ਵੀ ਖਿਲਵਾੜ ਕਰ ਰਹੀ, ਡੈੱਡ ਬਾਡੀ ਅੰਦਰ ਪਈ ਆ, ਘਰ ਦੇ ਬਾਹਰ ਰੋਕ ਲਾ ਰਹੇ ਆ, ਔਰ ਉਹਨੂੰ ਅਜੇ ਤੱਕ ਕੋਈ ਸਨਮਾਨ ਸਨਮਾਨ ਵੀ ਨਹੀਂ ਦਿੱਤਾ ਗਿਆ। ਔਰ ਇਹ ਵੀ ਇੱਕ ਬੜੀ ਦੁੱਖ ਦੀ ਗੱਲ ਆ। ਅਸੀਂ ਕੋਈ ਆਪਦੇ ਦੇਸ਼ ਦੇ ਨੌਜਵਾਨਾਂ ਦਾ ਜਾਂ ਕੋਈ ਆਪਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦੇ। ਅਸੀਂ ਪੂਰੇ ਦੇਸ਼ ਦੀ ਲੜਾਈ ਲੜਦੇ ਹਾਂ, ਜਿਹਦੇ ਵਿੱਚ ਸਾਡੇ ਨਾਲ ਤਾਮਿਲਨਾਡੂ ਦੇ ਲੋਕ ਵੀ ਹੈਗੇ ਆ, ਸਾਡੇ ਨਾਲ ਕਰਨਾਟਕਾ ਦੇ ਲੋਕ ਵੀ ਹੈਗੇ ਆ, ਸਾਡੇ ਨਾਲ ਰਾਜਸਥਾਨ ਦੇ ਵੀ ਹੈਗੇ ਆ, ਕੇਰਲਾ ਦੇ ਵੀ ਹੈਗੇ ਆ, ਸਾਡੇ ਨਾਲ ਐਮਪੀ ਦੇ ਵੀ ਹੈਗੇ ਆ, ਰਾਜਸਥਾਨ ਦੇ, ਹਰਿਆਣਾ, ਸਾਰਾ ਦੇਸ਼ ਲੜ ਰਿਹਾ। ਪਰ ਚਿੰਤਾ ਦਾ ਵਿਸ਼ਾ ਹੈ ਵੀ ਉਹਨਾਂ ਨੂੰ ਬੁਰੀ ਤਰ੍ਹਾਂ ਟਾਰਚਰ ਕਰਕੇ ਜੋ ਰੇਲਾਂ ਦੇ ਲੋਕ ਦਿੱਲੀ ਵੱਲ ਚੜ੍ਹ ਕੇ ਆਏ, ਉਹਨਾਂ ਨੂੰ ਵੀ ਕੁੱਟ ਫੜ ਕਰਕੇ ਪਿੱਛੇ ਭੇਜਿਆ ਗਿਆ, ਥਾਣਿਆਂ 'ਚ ਡੱਕਿਆ ਗਿਆ। ਹਰਿਆਣੇ ਦੇ ਵਿੱਚ ਅਲੌਸਮੈਂਟਾਂ ਕਰਕੇ ਘਰਾਂ ਦੇ ਵਿੱਚ ਬੰਬ ਫੋੜੇ ਗਏ ਵੱਡੇ ਵੱਡੇ ਪੱਧਰ ਤੇ। ਇੱਕ ਮੈਂ ਕਹੂੰਗਾ ਕਿ ਜਿਹੜੇ ਇੱਕ ਕਿਲਿਆਂ ਦੇ ਰੂਪ ਦੇ ਵਿੱਚ ਉਹ ਗੇਟ ਤੋੜਨ ਵਾਲੇ ਕਿਲਿਆਂ ਦੇ ਉਹ ਫੋੜੇ ਗਏ। ਇੱਥੋਂ ਤੱਕ ਕਿ ਉਹਨਾਂ ਲੋਕਾਂ ਤੋਂ ਜਬਰੀ ਅਨਾਉਂਸਮੈਂਟਾਂ ਵੀ ਕਰਵਾ ਰਹੇ ਕਿ ਜਿਹੜਾ ਹਰਿਆਣੇ ਦੇ ਵਿੱਚੋਂ ਬਾਹਰ ਨਿਕਲਿਆ ਅੰਦੋਲਨ ਵਾਸਤੇ, ਉਹਨੂੰ ਇੱਕ ਭਗੌੜਾ ਕਰਾਰ ਮੰਨਿਆ ਜਾਵੇ ਪਿੰਡ ਵੱਲੋਂ ਕਿ ਸਾਡੇ ਪਿੰਡ ਨਾ ਵੜੇ। ਇੱਥੋਂ ਤੱਕ ਗੱਲ ਆਈ ਆ। ਅਸੀਂ ਆਪਦੇ ਦੇਸ਼ ਦੇ ਹੱਕੀ ਮੰਗਾਂ ਵਾਸਤੇ, ਲਿਖਤੀ ਕਮਿਟਮੈਂਟ ਵਾਸਤੇ ਦਿੱਲੀ ਨੂੰ ਖਾਲੀ ਹੱਥ ਕੱਲ੍ਹ ਨੂੰ ਕੂਚ ਕਰਾਂਗੇ। ਗਿਆਰਾਂ ਵਜੇ ਦਾ ਸਮਾਂ ਬਣਿਆ ਔਰ ਉਹਦੇ 'ਚ ਸਰਕਾਰ ਸਾਨੂੰ ਟਾਰਚਰ ਕਰਦੀ ਆ, ਸਾਡਾ ਨਫਾ ਨੁਕਸਾਨ ਕਰਦੀ ਆ, ਤੇ ਇਹ ਖੱਟਰ ਸਰਕਾਰ ਤੇ ਮੋਦੀ ਸਰਕਾਰ ਹੋਊਗੀ। ਅਸੀਂ ਅੱਜ ਵੀ ਸਾਡਾ ਕੋਈ ਚਾਅ ਨਹੀਂ ਗਾ ਕਿ ਅਸੀਂ ਦਿੱਲੀ ਵੱਲ ਨੂੰ ਜਾਈਏ, ਕਿਉਂਕਿ ਦਿੱਲੀ ਸਾਡਾ ਘਰ ਆ, ਦਿੱਲੀ ਸਾਡਾ ਕੇਂਦਰ ਆ, ਦਿੱਲੀ ਇੱਕ ਸਾਡਾ ਘਰ ਆ। ਜਦੋਂ ਦੇਸ਼ ਦਾ ਕੋਈ ਪ੍ਰਧਾਨ ਮੰਤਰੀ ਸਰਕਾਰ ਬਣਦੀ ਆ, ਜਿਵੇਂ ਕੋਈ ਇੱਕ ਸਟੇਟ ਦਾ ਕੋਈ ਮੁੱਖ ਮੰਤਰੀ ਬਣਦਾ, ਉਹ ਸਾਡਾ ਇੱਕ ਮੁਖੀਆ ਹੁੰਦਾ, ਤੇ ਮੁਖੀਏ ਤੋਂ ਅਸੀਂ ਆਪਦੇ ਹੱਲਾਂ ਵਾਸਤੇ ਜਾਣ ਵਾਸਤੇ ਕੋਈ ਗੁਰੇਜ਼ ਨਹੀਂ, ਇਹ ਦੇਸ਼ ਦਾ ਸੰਵਿਧਾਨ ਆ। ਔਰ ਅਸੀਂ ਆਪਦੇ ਘਰ ਜਾਣ ਵਾਸਤੇ ਵੀ ਸਾਨੂੰ ਰੋਕਿਆ ਗਿਆ, ਜਿਵੇਂ ਕੋਈ ਯੂਕਰੇਨ ਤੇ ਰੂਸ ਦੀ ਜੰਗ ਲੱਗੀ ਹੋਵੇ ਵੱਡੇ ਪੱਧਰ ਤੇ। ਇਹ ਵੱਡੇ ਪੱਧਰ ਤੇ ਸਾਨੂੰ ਇੱਕ ਦੇਸ਼ ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਵੰਡ ਪ੍ਰਣਾਲੀ ਸਾਡੀ ਜਿਹੜੀ ਉਹ ਬਣਾ ਕੇ ਔਰ ਸਾਨੂੰ ਵੱਖ-ਵੱਖ ਤਰ੍ਹਾਂ ਦਾ ਸਾਨੂੰ ਏਜੰਸੀਆਂ ਛੱਡ ਕੇ ਭੰਡਿਆ ਜਾ ਰਿਹਾ, ਕਿਸ ਕਈ ਰਕਮਾਂ ਦੀਆਂ ਇਹੋ ਜਿਹੀਆਂ ਬੋਲੀਆਂ ਕੱਢੀਆਂ ਜਾ ਰਹੀਆਂ ਕਿ ਲੋਕਾਂ ਦੇ ਵਿੱਚ ਐਲਰਜੀ ਪੈਦਾ ਕਰਕੇ ਇਹਨਾਂ ਲੋਕਾਂ ਨੂੰ ਦੂਸਰੇ ਰਸਤੇ ਤੋਰ ਦਈਏ, ਜਿਵੇਂ ਅੱਗੇ ਦੇਸ਼ ਦਾ ਵੱਡੇ ਪੱਧਰ ਤੇ ਇਹ ਸਿਆਸਤ ਦੀਆਂ ਧਿਰਾਂ ਨੁਕਸਾਨ ਕਰਦੀਆਂ ਰਹੀਆਂ। ਅਸੀਂ ਉਹਨਾਂ ਕਮਿਟਮੈਂਟ ਮੰਗਾਂ ਦੇ ਤੌਰ ਤੇ ਅਸੀਂ ਆਪਦਾ ਖਾਲੀ ਹੱਥ ਜਾਵਾਂਗੇ, ਔਰ ਜੇ ਉਹ ਸਾਡੇ ਨਾਲ ਤਸ਼ੱਦਦ ਕਰਦੇ ਆ, ਟਾਰਚਰ ਕਰਦੇ ਆ, ਸਾਨੂੰ ਮਾਰਦੇ ਆ, ਉਹ ਫਿਰ ਜਿਹੜੀ ਆ ਸਰਕਾਰ ਜਿਹੜੀ ਆ ਉਹ ਇਸ ਦਾ ਜਵਾਬਦੇਹ ਹੋਊਗੀ। ਧੰਨਵਾਦ ਜੀ।
ਤਾਂ ਗੱਲ ਸਵਾਲ ਜਵਾਬ ਕਰੀਏ ਕਿ ਹਲੇ ਅੱਗੇ?
ਇੱਕ ਮਿੰਟ।
ਜੀ।
प्रेस के सभी साथियों को हाथ जोड़ के नमस्कार। साथियों, आज ये KisanAndolan, हमारा किसान समाज और हमारा पूरा देश आज एक बड़े महत्वपूर्ण मोड़ पे खड़ा है। देश के इतिहास में ऐसा पहली बार हुआ है कि कोई सरकार, कोई प्रधानमंत्री लगातार दस साल सत्ता में रहे हों, लेकिन उसके बावजूद उन्होंने एक भी निष्पक्ष न्यूट्रल किसान डेलीगेशन से मुलाकात नहीं करी। हमारे प्रधानमंत्री जी के पास कॉरपोरेट घरानों के प्रोग्रामों में जाने का तो समय है, लेकिन प्रधानमंत्री जी के पास देश के अन्नदाता की बात सुनने का समय नहीं है। इससे दुख और दुर्भाग्य की बात हमारे लिए कोई और हो नहीं सकती। जो प्रधानमंत्री दो हज़ार चौदह से पहले बड़े बड़े वादे करते थे, आज वो देश के किसान की बात सुनने को भी तैयार नहीं है। साथियों, किसी भी सरकार का यह अधिकार होता है वो हमारी मांग माने या ना माने, लेकिन उसी तरीके से ये अधिकार देश की जनता का भी है कि वो अपने देश की राजधानी में जाके शांतिपूर्ण प्रदर्शन कर सकती है। तेरह फरवरी से आप देख रहे हो, तेरह फरवरी को यहां पे पहुंचे थे और आज बीस तारीख हो चुकी है, आज आठवां दिन है मोर्चे का। यहां पे इंजेक्टर मोर्टार दागे गए, बारह बोर के सीधे छर्रे मारे गए लोगों की छातियों की तरफ, लोगों के सिरों की तरफ। ये सरकार किसान विरोधी सरकार है, ये सरकार मानवता विरोधी, इंसान विरोधी सरकार है। चार राउंड की बैठकें सरकार के साथ हो चुकी हैं और चारों राउंड की बैठकों में टेबल के ऊपर हमारे किसान नेताओं ने, हमारे किसान डेलीगेशन ने सरकार के तमाम तर्कों को परास्त करने का, हराने का कार्य किया है। आपने देखा होगा दो दिन पहले जो प्रपोजल हमें दिया गया था सरकार द्वारा, अगर हम चाहते तो उसी उस प्रपोजल को वहीं मना कर सकते थे, लेकिन हमारे दोनों फोरम लोकतांत्रिक फोरम है। हमने कहा कि हम तो मात्र नुमाइंदगी के तौर पे नुमाइंदे के तौर पे यहां पे आए हैं, अपने फोरम के लोगों से डिस्कस करेंगे, इसके प्लस और माइनस पॉइंट देखेंगे और सारी विचार चर्चा करने के बाद जब हमें लगा कि ये पूरे तरीके से ये प्रपोजल किसानों के विरोध में है, तो उसके बाद समझदारी से चर्चा करने के बाद अगले दिन हमने उस प्रपोजल को रिजेक्ट किया। साथियों, पूरे देश में और खासकर पंजाब और हरियाणा में कल की कॉल का संदेश बड़े लेवल पे जा चुका है। इंटरनेट बंद होने के बावजूद तमाम गांवों में यह संदेश पहुंच चुका है कि कल यानी इक्कीस तारीख को सुबह ग्यारह बजे तक Shambhu Border पे और Khanauri Border पे हरियाणा पंजाब के किसानों को पहुंचना है बड़ी संख्या में।
मैं आपके माध्यम से, क्योंकि हमारा इंटरनेट बंद है, हमारे फेसबुक प्रोफाइल, ट्विटर प्रोफाइल सब सरकार ने हटा दिए हैं, तो आपके माध्यम से तमाम नौजवान भाइयों को एक विशेष विनती हाथ जोड़ के करना चाहते हैं कि बड़ी संख्या में पहुंचने के साथ साथ कल हमें बड़े लेवल पे अपना अनुशासन भी रखना है। बिना अनुशासन, बिना शांति के कोई भी मोर्चा जीता नहीं जा सकता। अगर किसी भी मोर्चे में हमारी तरफ से गलती से भी आधा परसेंट भी हिंसा हो गई तो हमारा मोर्चा बहुत कमजोर हो जाएगा। और यदि हम शांति से रहेंगे जैसे अब तक रहे हैं, सरकार चाहे कितनी बड़ी हिंसा कर ले, सरकार के जबर का सामना हम अपने सब्र से करेंगे। जब हम शांतिपूर्ण रहेंगे तो निश्चित तौर पे हम मोर्चे को फतेह करेंगे, कोई भी ताकत हमें मोर्चा नहीं हरा सकती। एक एक इंसान की कीमत, एक एक किसान की कीमत हमारे लिए बहुत कीमती है। एक एक नौजवान की जिंदगी की कीमत हमारे लिए बड़ी कीमती है। जो पुलिस वाले भाई हैं वो भी किसान मजदूर परिवारों से हैं, उनकी जिंदगी की कीमत भी हमारे लिए बड़ी महत्वपूर्ण है। राजनेताओं के लिए ना तो किसान की जिंदगी का कोई मूल्य है और ना ही पुलिस वाले भाई की जिंदगी का कोई मूल्य है। अगर नुकसान किसी भी तरफ से होगा वो किसान और मजदूर समाज का ही नुकसान है, वो हमारा ही नुकसान है। तो इसलिए मेरी हाथ जोड़ के प्रार्थना है तमाम नौजवान भाइयों से, आपके माध्यम से करना चाहते हैं, आपको बड़ी संख्या में पहुंचना है बॉर्डरों पे, लेकिन जो लीडरशिप जिस तरीके से कहेगी उस तरीके से हम आगे बढ़ने का कार्य करेंगे। हमें अपनी शांति भंग नहीं होने देनी, हमें अपना अनुशासन नहीं टूटने देना। और अगर गोली खाने की नौबत भी आएगी तो सबसे पहले आपकी ये लीडरशिप ये गोली खाएगी, किसी किसान पे हम आंच नहीं आने देंगे। और परमात्मा से भी हम यही प्रार्थना करते हैं, आंदोलनों में कुर्बानी देनी पड़ती है, आजादी के आंदोलन में भी कुर्बानी देनी पड़ी। अगर कुर्बानी देनी पड़ती है तो हम परमात्मा से, वाहिगुरु से भी ये प्रार्थना करते हैं कि वो कुर्बानी सबसे पहले हमारी होनी चाहिए, लीडरशिप की होनी चाहिए, क्योंकि जो ये लाखों किसान यहाँ आए हुए हैं नौजवान भाई, इनके प्रति हमारी जवाबदेही, हमारी जिम्मेदारी बनती है कि मोर्चा जीत के एक एक भाई को सुरक्षित हम अपने घर पे वापस पहुंचाएं। तो मेरी अंत में यही प्रार्थना है तमाम भाइयों से जो कल बड़ी संख्या में यहाँ आ रहे हैं, जो ऑलरेडी नौजवान हमारे साथ हैं, हम नौजवानों की हर एक भावना का, किसानों की हर एक भावना का कदर करते हैं, लेकिन किसी भी कीमत पे, किसी भी सूरत में हमें अपनी शांति भंग नहीं होने देनी, हमने अपना अनुशासन नहीं टूटने देना। और अब आदरणीय लखविंदर सिंह औलख जी हरियाणा से वो बात रखेंगे, उसके बाद संदीप सिंह जी और फिर रघुवीर जी, उसके बाद सवाल जवाब करेंगे।
साथियों, हम आपके चैनल के माध्यम से पंजाब की सरकार और पंजाब के मुख्यमंत्री से भी अपील करते हैं। उन्होंने भी खट्टर सरकार का तरह रवैया अपनाना शुरू कर दिया है। सभी जगह बैरिकेड लगा के कोई भी साथी को राशन लेके, लंगर लेके आता है, उनके गाड़ी रोक के उनके मोबाइल नंबर नोट किए जा रहे हैं। बहुत बैरिकेडिंग करती है कर दी है, टिप्पर लगा दिए हैं और वहाँ भी माहौल ऐसा बना दिया है। ये जो किसान हितैषी होने का ढोंग रच रहे हैं माननीय मुख्यमंत्री भगवंत सिंह मान जी, वो भी उसी राह पे चल रहे हैं। उन्होंने जो भी गाड़ी आती है, जितने साथी बैठे हैं, उनके मोबाइल नंबर नोट करते हैं।
डराने के लिए भी कोई दिक्कत ना आए, तो उसके लिए हम कहना चाहते हैं, जब हमारे किसान साथी दिल्ली के लिए निकल रहे हैं तो पंजाब सरकार भी उसका रोड़ा ना अटकाए बीच में। वो बार बार हमने कहा है भी कई जगह से ट्रैक्टर ट्रालियों को रोका जाता है, पुल का रास्ता डाइवर्ट करके कई जगह डाइवर्ट करके जाम की स्थिति बनाई जाती है। बहुत सारा माहौल जो पंजाब सरकार भी अब प्रशासन को लगा के, पुलिस प्रशासन को लगा के इस आंदोलन को जो पीछे से ताकत आ रही है उसको रोकने का काम कर रही है। ये भी आपके चैनल के माध्यम से हम अपने आवाम तक, अपनी जनता तक, पर पंजाब और हरियाणा की जनता तक पहुंचाना चाहते हैं कि भगवंत मान सरकार भी किसान विरोधी काम कर रही है।
अब रघुवीर जी पंगाला जी और उसके बाद एक मिनट संदीप जी राजस्थान से बोलेंगे। रघुवीर पंगाला जी।
ਚਲੋ ਇੱਥੇ ਆ ਜਾ।
लखविंदर जी रुकिए, आप अभी बैठिए, जाइए मत, आ जाओ
ਬੈਠੇ ਯਾਰ, ਬਹਿ ਯਾਰ। ਬੈਠ ਜਾਓ, ਬੈਠ ਜਾਓ।
लखविंदर जी।
पत्रकार साथियों, आप एक सच की आवाज़ हैं और सच है जो वो सदा ही जीवित रहता है। मैं तो यही बेनती करूं कि हम उन्नीस सौ सैंतालीस में जो डेमोक्रेसी ली है उसका सदा ही ज़िंदगी भर पालन करते आ रहे हैं, गाँव में करेंगे। देश की एकता और अखंडता को कभी भी आँच नहीं आने देंगे। हमने हिंदुस्तान पाकिस्तान के साथ जंगें लड़ी हैं, सब कुछ किया है। शांतमयी हमारा हक है कि डेमोक्रेसी में रहते हुए ਅਸੀਂ अपनी राजधानी दिल्ली को अपने हकों के लिए, अपने परिवार के लिए, अपनी जायदाद के लिए, संविधान में ਦਿੱਤੀਆਂ ਹੋਈਆਂ ਧਾਰਾਂ के लिए हम शांतमयी कूच करेंगे। और कूच में जो पहले बिगल बजा है वो बहुत टाइम सरकार को मिल चुका है। सरकार है जो वो अन्नी बोली तो नहीं है, लेकिन कहना पड़ेगा। फिर भी हम यही कहते हैं कि शांतमयी हम चलेंगे। हम कोई अपने पास कोई ऐसा कोई भी हथियार नहीं है, कोई डंडा नहीं है, कोई खोटा नहीं है जिसके साथ वो जय जवान जय किसान के नारे में वो भी हमारे भाई है जो आगे है, उनको क्या हदायत है क्या नहीं है वो हम बता नहीं सकते। इसलिए मैं बेनती करता हूँ कि हम शांतमयी जाएंगे, शांतमयी हमारा प्रोग्राम है, शांतमयी जाएंगे, सबको करेंगे और सरकार को हराएंगे। यही हमारी तमन्ना है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਮੀਡੀਆ ਦੇ ਸਾਥੀਆਂ ਦਾ ਧੰਨਵਾਦ। ਅਸੀਂ ਰਾਜਸਥਾਨ ਚੋਂ ਆਏ ਹਾਂ, ਕਿੰਨੇ ਹਾਲਾਤੀ ਆਏ ਹਾਂ, ਕਿਵੇਂ ਬਾਰਡਰ ਇੱਥੇ ਬਣਾ ਰੱਖਿਆ ਪੰਜਾਬ ਹਰਿਆਣੇ ਦਾ, ਆਹੀ ਬਾਰਡਰ ਰਾਜਸਥਾਨ ਪੰਜਾਬ ਦਾ ਬਣਾ ਰੱਖਿਆ। ਬੜੀਆਂ ਮੁਸ਼ਕਲਾਂ ਨਾਲ ਇੱਥੇ ਪਹੁੰਚੇ ਹਾਂ ਤੇ ਸਾਡੀ ਅੱਜ ਹਜ਼ਾਰਾਂ ਦੀ ਗਿਣਤੀ ਕਿਸਾਨ ਸਾਥੀ ਸਾਡੇ ਰਾਜਸਥਾਨ ਚੋਂ ਰਵਾਨਾ ਹੋ ਗਏ। ਸੁਬਾਹ ਅਸੀਂ ਸਾਰੀ ਲੀਡਰਸ਼ਿਪ ਅੱਗੇ ਹੋਵਾਂਗੇ, ਸ਼ਾਂਤਮਈ ਨਾਲ ਅਸੀਂ ਜੋ ਕੱਲ ਦਿੱਲੀ ਕੂਚ ਦੀ ਤਿਆਰੀ ਸਾਡੀ ਬਿਲਕੁਲ ਪੂਰੀ ਤਿਆਰੀ ਹੋ ਚੁੱਕੀ ਆ। ਤੇ ਮੇਰੀ ਨੌਜਵਾਨ ਸਾਥੀਆਂ ਨੂੰ ਅਪੀਲ ਆ, ਸ਼ਾਂਤਮਈ ਨਾਲ ਰਹਿਣ, ਕਿਵੇਂ ਆਪਣੀ ਲੀਡਰਸ਼ਿਪ ਕਹੂਗੀ ਆਪਾਂ ਉਸੇ ਹਿਸਾਬ ਨਾਲ ਅੱਗੇ ਕੂਚ ਕਰਾਂਗੇ।
ਜੇਕਰ ਸਰਕਾਰ ਦਾ ਕੋਈ ਮੈਸੇਜ ਆਂਦਾ ਮੀਟਿੰਗ ਦੇ ਲਈ, ਕੀ ਗਿਆਰਾਂ ਵਜੇ ਦਾ ਉਹ ਪ੍ਰੋਗਰਾਮ ਥੋੜਾ ਰੋਕਿਆ ਜਾਏਗਾ ਜਾਂ ਫਿਰ ਅੱਗੇ ਵਧਿਆ ਜਾਏਗਾ?
ਵੇਖੋ, ਮੈਂ ਦੱਸਦਾ ਤੁਹਾਨੂੰ, ਵੇਖੋ ਸਰਕਾਰ ਨੇ ਮੈਸੇਜ ਤਾਂ ਬਹੁਤ ਬਹੁਤ ਦੇ ਦਿੱਤੇ, ਮਗਰ ਇਹ ਨਹੀਂ ਗਾ ਕਿ ਅਸੀਂ ਕੋਈ ਆਪਦੇ ਕੰਮ ਧੰਦੇ ਨੂੰ ਜਾ ਰਹੇ ਮੰਨ ਲਓ ਤੇ ਪਿਛਲੇ ਪਾਸੇ ਕੋਈ ਸੁਨਾ ਜੇ ਵੀ ਆਹ ਕੰਮ ਛੱਡ ਦਿਓ, ਉਹ ਵਾਰਾ ਨਹੀਂ ਖਾਂਦਾ। ਮਸਲਾ ਇਹ ਗੱਲ ਦਾ ਕਿ ਸਰਕਾਰ ਚਾਹੁੰਦੀ ਆ ਜਿਹੜੀ ਕਮਿਟਮੈਂਟ ਕੀਤੀ ਸਾਨੂੰ ਲਿਖਤੀ ਦਿੱਤਾ, ਸਾਨੂੰ ਸਾਨੂੰ ਲੋੜ ਹੀ ਨਾ ਪਵੇ ਮੀਟਿੰਗ ਕਰਨ ਦੀ, ਉਹ ਮੈਸੇਜ ਕਰ ਦੇਵੇ। ਅਸੀਂ ਤਾਂ ਗਰੰਟੀ ਕਾਨੂੰਨ ਮੰਗਦੇ ਆ, ਉਹ ਪੂੰਜੀਪਤੀਆਂ ਦੀ ਗੁਲਾਮ ਹੋ ਕੇ ਬੈਠੀ ਆ। ਅਸੀਂ ਤਾਂ ਕਹਿੰਦੇ ਵੀ ਖਰੀਦ ਗਰੰਟੀ ਕਾਨੂੰਨ ਸਾਨੂੰ ਦੇ ਦਿਓ, ਉਹ ਕਹਿੰਦੇ ਅਸੀਂ ਪੂੰਜੀਪਤੀ ਬਚਾ ਕੇ ਰੱਖਣੇ ਆ। ਜੇ ਖਰੀਦ ਗਰੰਟੀ ਕਾਨੂੰਨ ਹੋ ਗਿਆ ਤੇ ਉਹਦੇ 'ਚ ਪੂੰਜੀਪਤੀਆਂ ਨੂੰ ਬਹੁਤ ਵੱਡਾ ਕਸਾਰਾ ਲੱਗਣਾ। ਇੱਕ ਸਰਕਾਰ ਦਾ ਤੇ ਇੱਕ ਪੈਸਾ ਨਹੀਂ ਨਾ ਲੱਗਦਾ ਉੱਤੇ। ਪੂੰਜੀਪਤੀਆਂ ਕੋਲ ਕੋਲਡ ਸਟੋਰ ਹੈਗੇ, ਸਾਰਾ ਕੁਝ ਹੈਗਾ ਵਾ, ਉਹਨਾਂ ਫਸਲ ਖਰੀਦਣੀ ਆ ਤਾਂ ਗਰੰਟੀ ਕਾਨੂੰਨ ਬਣ ਜਾਵੇ ਔਰ ਉਹਦੇ 'ਚ ਭਾਵੇਂ ਮੰਡੀ ਦੇ ਵਿੱਚ ਸਰਕਾਰ ਖਰੀਦੇ, ਪੂੰਜੀਪਤੀ ਲੋਕ ਖਰੀਦਣ, ਪਰ ਉਹਦਾ ਕੋਈ ਪੈਮਾਨਾ ਹੋਣਾ ਚਾਹੀਦਾ ਵੀ ਆਹ ਕਾਨੂੰਨ ਆ, ਇਹਦੇ ਤੇ ਆ ਖਰੀਦਿਆ ਜਾਊ। ਉਹ ਸਰਕਾਰ ਪਤਾ ਨਹੀਂ ਕਿਹੜੇ ਵਿਸ਼ੇ ਦੇ ਵਿੱਚ ਪਈ ਆ ਜਾਂ ਕੀ ਉਹ ਚਾਹੁੰਦੀ ਆ, ਪਰ ਜੋ ਸਾਡੇ ਦੇ ਨਾਲ ਲਿਖਤੀ ਪੱਤਰ ਕੀਤਾ ਵਾ, ਅਸੀਂ ਤੇ ਆਪਦਾ ਉਹਦਾ ਨਿਆਂ ਲੈਣ ਵਾਸਤੇ ਜਿਹੜਾ ਦਿੱਲੀ ਨੂੰ ਜਾ ਰਹੇ ਆ। ਉਹ ਹੁਣ ਸਰਕਾਰ ਦੀ ਮਰਜ਼ੀ ਆ, ਸਾਨੂੰ ਮਾਰ ਦਿੰਦੀ ਆ, ਸਾਨੂੰ ਰੱਖ ਲੈਂਦੀ ਆ, ਉਹ ਤੇ ਬਾਬੇ ਨਾਨਕ ਦੇ ਹੱਥ 'ਚ ਗੱਲ, ਉਹ ਕੀ ਕੱਲ ਨੂੰ ਕਿਹੋ ਜਿਹਾ ਦਿਨ ਚੜ੍ਹਦਾ ਜਾਂ ਕਿੱਦਾਂ ਦਾ ਆਉਂਦਾ, ਉਹ ਤਾਂ ਅਗਲੀ ਗੱਲ ਆ ਜੀ।
ਅੱਜ ਸੁਪਰੀਮ ਕੋਰਟ ਦਾ ਇੱਕ ਅਹਿਮ ਫੈਸਲਾ ਆਇਆ, ਹਾਲਾਂਕਿ ਉਹ ਸਿਆਸਤ ਨਾਲ ਜੁੜਿਆ ਹੋਇਆ, ਪਰ ਇਸ ਦੇ ਸਬੰਧ ਵਿੱਚ ਬੀਜੇਪੀ ਸਰਕਾਰ ਨੂੰ ਟਾਰਗੇਟ ਕੀਤਾ ਜਾ ਰਿਹਾ, ਕੇਂਦਰ ਸਰਕਾਰ ਨੂੰ, ਕਿ ਕੇਂਦਰ ਸਰਕਾਰ ਨੂੰ ਵੱਡਾ ਝਟਕਾ ਲੱਗਿਆ ਕਿ ਜਿਹੜਾ ਮੇਅਰ ਚੰਡੀਗੜ੍ਹ 'ਚ ਬਣਾਇਆ ਗਿਆ ਉਸ ਦਾ ਅਸਰ ਇਸ ਅੰਦੋਲਨ 'ਚ ਵੀ ਦਿਖਾਈ ਦੇਗਾ, ਜੋਸ਼ ਦਿਖਾਈ ਦੇਗਾ ਕਿ ਬੀਜੇਪੀ ਸਰਕਾਰ ਬੈਕਫੁੱਟ ਤੇ ਗਈ ਆ।
ਵੇਖੋ ਜੀ, ਅਸੀਂ ਤੇ ਆਪਣੀਆਂ ਮੰਗਾਂ ਤੇ ਆ, ਸਾਨੂੰ ਉਹਦੇ ਅਦਾਰੇ ਦਾ ਮਸਲਾ ਕੋਈ ਨਹੀਂ ਆ। ਇਹ ਮੋਰਚੇ ਚੱਲ ਰਹੇ ਨਾਨ ਪੋਲੀਟੀਕਲ, ਉੱਧਰ ਵੀ ਨਾਨ ਪੋਲੀਟੀਕਲ ਚੱਲ ਰਿਹਾ, ਭਾਵੇਂ ਕਿਸਾਨ ਮਜ਼ਦੂਰ ਮੋਰਚਾ ਚੱਲ ਰਿਹਾ, ਉਹ ਲੋਕ ਵੀ ਇਹਨਾਂ ਚੀਜ਼ਾਂ ਤੋਂ ਬਾਹਰ। ਉਹ ਸਵਾਲ ਜਵਾਬ ਸੱਤਾਧਾਰੀਆਂ ਲੋਕਾਂ ਦੇ, ਉਹ ਸਵਾਲ ਜਵਾਬ ਸਾਡੇ ਨਹੀਂ ਬਣਦੇ। ਸਾਡਾ ਮਸਲਾ ਵਾ ਸਾਰੀ ਦੁਨੀਆ ਦੇ ਵਿੱਚ ਕਿਸਾਨਾਂ ਨੂੰ, ਜਨਤਕ ਲੋਕਾਂ ਨੂੰ ਹੱਕ ਲੈ ਕੇ ਦੇਣਾ। ਸਾਡੇ ਨਾਲ ਹਰ ਕੋਈ ਜਨਤਕ ਲੋਕ ਖੜੇ ਆ, ਕੋਈ ਬਾਹਰਲੇ ਦੇਸ਼ਾਂ 'ਚ ਨਹੀਂ ਆਏ। ਅਸੀਂ ਉਹ ਜਨਤਕ ਲੋਕਾਂ ਦੀ ਲੜਾਈ ਲੜ ਰਹੇ ਹਾਂ, ਉਹਨਾਂ ਵਿਸ਼ਿਆਂ ਦੇ ਵਿੱਚ ਸਾਡਾ ਨਹੀਂ ਕੋਈ ਬਣਦਾ।
ਕਿ ਕੱਲ ਨੂੰ ਕਿਸਾਨ ਲੀਡਰ ਨੇ ਜਿਹੜੇ ਹਿਊਮਨ ਚੈਨ ਬਣਾ ਕੇ ਅੱਗੇ ਚੱਲਣਗੇ ਕਿ ਪਿੱਛੇ ਰਹਿਣਗੇ?
ਵੇਖੋ ਜੀ, ਅਸੀਂ ਜਿਹੜੀ ਲੀਡਰਸ਼ਿਪ ਆ, ਜੋ ਵੀ ਕੁਛ, ਅਸੀਂ ਆਪਦੀ ਸਾਰੀ ਚੋਣ ਕਰ ਲਈ, ਉਹਦੇ ਵਿੱਚ ਅਸੀਂ ਆਪਦੇ ਖਾਲੀ ਹੱਥੀ ਜਾਵਾਂਗੇ।
ਹਾਂ,
ਅੱਗੇ ਸਰਕਾਰ ਦਾ ਕੀ ਰਵੱਈਆ ਉਹਦੇ ਹੱਥ ਦੇ ਵਿੱਚ ਆ ਜੀ।
ਸਾਰੇ ਅੱਗੇ ਅਗਵਾਈ ਕਰੋਗੇ?
ਬਿਲਕੁਲ ਜੀ ਕਰਾਂਗੇ।
ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਆਇਡੈਂਟੀਫਾਈ ਕਿਵੇਂ ਕਰੋਗੇ?
ਵੇਖੋ ਜੀ, ਅਸੀਂ ਕਿਸੇ ਨੂੰ ਸ਼ਰਾਰਤੀ ਅਨਸਰ ਨਹੀਂ ਕਹਿ ਸਕਦੇ, ਸਾਡੇ ਭਾਰਤ ਦੇ ਨਾਗਰਿਕ ਆ ਸਾਰੇ। ਅਸੀਂ ਨਹੀਂ ਕਿਸੇ ਤੇ ਇਲਜ਼ਾਮ ਲਗਾ ਸਕਦੇ ਸਾਡੇ ਕੋਈ ਸ਼ਰਾਰਤੀ ਅਨਸਰ ਆ। ਜੇ ਕੋਈ ਬੀਜੇਪੀ ਲਿਆਣ ਕੇ ਕੋਈ ਏਜੰਸੀ ਵਿੱਚ ਵੜ ਕੇ ਕੋਈ ਇਹੋ ਜਿਹਾ ਕੰਮ ਕਰਵਾ ਦੇ, ਅਸੀਂ ਕਹਿ ਨਹੀਂ ਸਕਦੇ। ਪਰ ਸਾਡੇ ਨੌਜਵਾਨ ਵੀ ਸੁਲਝੇ ਹੋਏ ਆ, ਕਿਸਾਨ ਵੀ ਸੁਲਝੇ ਹੋਏ ਆ, ਆਪਦੀ ਸ਼ਾਂਤਮਈ ਦੇ ਨਾਲ ਜਾਣਗੇ। ਜੇ ਸਰਕਾਰ ਨੇ ਕੋਈ ਅੱਤਿਆਚਾਰ ਕਰਨਾ ਤੇ ਪਹਿਲਾਂ ਤਾਂ ਵੀ ਲਾਲਾ ਲਾਜਪਤ ਰਾਏ ਦੇ ਟਾਈਮ ਤੇ ਕਿੰਨਾ ਕੁਝ ਕੀਤਾ, ਸਾਂਡਰਸ ਨੇ ਕੀ ਕੀਤਾ, ਵੱਡੀਆਂ ਵੱਡੇ ਜਿਹੜੇ ਜਿਨ੍ਹਾਂ ਨੇ ਦੇਸ਼ ਪੱਧਰ ਤੇ ਆਣ ਕੇ ਰਾਜ ਕੀਤਾ ਵਾ ਬਾਹਰਲੀਆਂ ਕੰਟਰੀਆਂ ਨੇ, ਉਹਨਾਂ ਨੇ ਕੀ ਨੁਕਸਾਨ ਕੀਤਾ? ਉਹ 'ਚ ਵੀ ਤਾਂ ਭਾਰਤ ਪੱਧਰ ਦੇ ਲੋਕ ਮਾਰੇ ਜਾਂਦੇ ਰਹੇ ਨਾ। ਤੇ ਜੇ ਮੋਦੀ ਦਾ ਜੀ ਕਰਦਾ ਕਿ ਪੂੰਜੀਪਤੀਆਂ ਵਾਸਤੇ ਖੱਟਰ ਦਾ ਜੀ ਕਰਦਾ ਕਿ ਅਸੀਂ ਆਪਣਿਆਂ ਨੂੰ ਮਾਰ ਲਈਏ, ਤੇ ਸਾਨੂੰ ਹੋਰ ਚਾਹੀਦਾ ਕੀ ਹੈ?
ਜੇਕਰ ਹਰਿਆਣਾ ਪੁਲਿਸ ਤੇ ਐਕਸ਼ਨ ਦਾ ਤੁਹਾਡਾ ਰਿਐਕਸ਼ਨ ਕੀ ਹੋਊਗਾ ਫਿਰ?
ਵੇਖੋ ਜੀ, ਅਸੀਂ ਜਾਵਾਂਗੇ ਆਪਦੀ ਸ਼ਾਂਤਮਈ ਨਾਲ, ਸਾਨੂੰ ਉਹ ਕੀ ਕਰਦੇ ਆ ਉਹ ਉਹਨਾਂ ਦੇ ਹੱਥ ਦੇ ਵਿੱਚ ਗੱਲ ਹੈ।
ਦੂਸਰੇ ਪਾਸੇ ਸਵਾਲ ਇਹ ਹੈ ਕਿ ਡੈੱਡ ਬੋਡੀ, ਕਿਸਾਨ ਦੀ ਡੈਥ ਹੋਈ ਆ, ਦੋ ਦਿਨ ਹੋ ਗਏ ਵੇਟ ਹੋ ਰਿਹਾ, ਡੈੱਡ ਬੋਡੀ ਨਹੀਂ ਆਈ।
ਵੇਖੋ ਜੀ, ਡੈੱਡ ਬੋਡੀ ਉੱਥੇ ਜਿਹੜੀ ਆ, ਮੈਂ ਪਹਿਲਾਂ ਵੀ ਬੋਲ ਕੇ ਗਿਆ ਕਿ ਡੈੱਡ ਬੋਡੀ ਜਿਹੜੀ ਸੀ ਉੱਥੋਂ ਦੇ ਪ੍ਰਸ਼ਾਸਨ ਨੇ ਗੱਲ ਕਹੀ ਕਿ ਇਹਨਾਂ ਨੂੰ ਕੋਈ ਸੁਵਿਧਾ, ਇਹਨਾਂ ਦਾ ਕੋਈ ਮਾਨ ਸਤਿਕਾਰ ਜਿਹੜਾ ਕਰਨ ਨੂੰ ਅਸੀਂ ਤਿਆਰ ਹਾਂ, ਪਰ ਇਸ ਵੇਲੇ ਉਹਦਾ ਮੁਲਾਜ਼ਾ ਵੀ ਹੋ ਚੁੱਕਾ, ਪਰ ਉਹ ਕਿਸਾਨ ਦਾ ਕੋਈ ਵੀ ਸਨਮਾਨ ਕਰਨ ਨੂੰ ਸਰਕਾਰ ਅੱਜ ਤੱਕ ਤਿਆਰ ਨਹੀਂ। ਸਰਕਾਰ ਪੰਜਾਬ ਦਾ ਵੀ ਰਵੱਈਆ ਬੀਜੇਪੀ ਵਾਲਾ ਬਣ ਚੁੱਕਾ।
ਕੀ ਕਿਸਾਨ
ਪਰ ਉਹ ਪੰਜਾਬ ਸਰਕਾਰ ਦੇ ਮੁੱਖ